ਹੈਲੋ ਗਾਇਸ, ਅੱਜ ਮੈਂ ਤੁਹਾਨੂੰ ਘਰ ਵਿੱਚ ਕੈਂਚੀ ਤਿੱਖੀ ਕਰਨਾ ਸਿਖਾਵਾਂਗੀ। ਸਭ ਤੋਂ ਪਹਿਲਾਂ ਤੁਸੀਂ ਇੱਕ ਕੈਂਚੀ ਲੈ ਲਓ, ਇੱਕ ਰੇਗਮਰ ਲੈ ਲਓ ਜਿਹਨਾਂ ਤੁਸੀਂ ਇਹਨੂੰ ਸਾਫ਼ ਕਰਨਾ, ਇੱਕ ਸੂਈ ਤੇ ਇੱਕ ਵੇਸਟ ਕੱਪੜਾ। ਵੇਸਟ ਕੱਪੜੇ ਦੇ ਉੱਪਰ ਆਪਾਂ ਕੈਂਚੀ ਚੈੱਕ ਕਰਾਂਗੇ। ਦੇਖੋ, ਇਹ ਕੈਂਚੀ ਕੱਟਣ ਦੇ ਲਈ ਜ਼ੋਰ ਲਗਾਉਂਦੀ ਆ ਤੇ ਕੱਟਦੀ ਵੀ ਸਹੀ ਤਰੀਕੇ ਨਾਲ ਨਹੀਂ ਹੈਗੀ, ਬਹੁਤ ਔਖਾ ਕੱਟਦੀ ਹੈ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਇਹਦੀ ਕੈਂਚੀ ਦੀ ਸਫਾਈ ਕਰਨੀ ਹੈ। ਜੇ ਇਹਦੇ 'ਤੇ ਕੋਈ ਵੀ ਵੇਸਟ ਚੀਜ਼ ਲੱਗੀ ਹੋਊਗੀ, ਉਹ ਉਤਰ ਜੂਗੀ। ਰੇਗਮਰ ਲੈ ਕੇ ਇਸ ਤਰ੍ਹਾਂ ਰਗੜਨਾ ਇਹਨੂੰ, ਸਾਰੀ ਕੈਂਚੀ 'ਤੇ ਰਗੜਨਾ, ਜੋ ਵੀ ਵੇਸਟ ਚੀਜ਼ ਹੋਊਗੀ ਉਹ ਉਤਰ ਜੂਗੀ। ਸਾਰੇ ਨੂੰ ਸਾਫ਼ ਕਰ ਲਓ ਪਹਿਲਾਂ ਇਹਨੂੰ, ਚਾਰੇ ਸਾਈਡਾਂ ਇਹਦੀਆਂ ਸਾਫ਼ ਕਰ ਲਓ। ਫਿਰ ਇਸ ਤਰ੍ਹਾਂ ਜੋ ਵੀ ਲੱਗੀ ਚੀਜ਼ ਆ ਉਹ ਉਤਾਰ ਦਿਓ। ਫਿਰ ਇੱਕ ਸੂਈ ਲੈਣੀ ਆ, ਸੂਈ ਲੈ ਕੇ ਫਿਰ ਤੁਸੀਂ ਜਿਹੜੀ ਕੈਂਚੀ ਦੀ ਧਾਰ ਚੈੱਕ ਕਰਨੀ ਆ ਉਂਗਲ ਦੀ ਸਹਾਇਤਾ ਨਾਲ, ਜਿੱਧਰ ਧਾਰ ਆ ਫਿਰ ਇੱਕ ਸੂਈ ਲੈ ਕੇ ਇਸ ਤਰ੍ਹਾਂ ਰਗੜੋ ਉਹਨੂੰ, ਇੱਕ ਮਿੰਟ ਦੇ ਲਈ ਰਗੜੋ ਇੱਦਾਂ। ਤੁਹਾਡੀ ਕੈਂਚੀ ਬਹੁਤ ਸੋਹਣੀ ਹੋ ਚੁੱਕੀ, ਬਹੁਤ ਸੋਹਣਾ ਕੱਟਣ ਲੱਗ ਚੁੱਕੀ ਹੈ। ਇਸ ਤਰ੍ਹਾਂ ਰਗੜਨਾ। ਫਿਰ ਤੁਸੀਂ ਦੂਸਰੀ ਸਾਈਡ ਜਾਣਾ, ਦੂਸਰੀ ਸਾਈਡ ਦੇਖੋ, ਦੂਸਰੀ ਸਾਈਡ ਵੀ ਇਸ ਤਰ੍ਹਾਂ ਰਗੜਨਾ, ਫਾਸਟ ਫਾਸਟ ਰਗੜੋ। ਬਹੁਤ ਸੋਹਣੀ ਕੈਂਚੀ ਕੱਟਣ ਲੱਗ ਜੂ ਤੁਹਾਡੀ ਘਰ ਵਿੱਚ ਹੀ ਮਿੰਟਾਂ ਦੇ ਵਿੱਚ। ਇਸ ਤਰ੍ਹਾਂ ਰਗੜਨ ਤੋਂ ਬਾਅਦ ਤੁਸੀਂ ਇਸ 'ਤੇ ਆਇਲ ਵੀ ਲਾ ਸਕਦੇ ਹੋ। ਫਿਰ ਦੇਖੋ ਕਿੰਨਾ ਸੋਹਣਾ ਕੱਟਦੀ ਹੈ ਇਹ। ਮਿੰਟਾਂ ਦੇ ਵਿੱਚ ਘਰ ਵਿੱਚ ਤੁਹਾਡੀ ਕੈਂਚੀ ਤਿੱਖੀ ਹੋ ਜੂਗੀ। ਇਸ ਤਰ੍ਹਾਂ ਦੀ ਵੀਡੀਓ ਦੇਖਣ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ।